ਰਿਸ਼ੀਕੇਸ਼ ਤੋਂ ਚੱਲ ਕੇ ਹੇਮਕੁੰਟ ਸਾਹਿਬ ਵਾਲੇ ਰਸਤੇ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਲੰਗਰ ਆਉਂਦਾ ਹੈ ਚਾਹ ਤੇ ਪਕੌੜਿਆਂ ਦਾ। ਇੱਧਰ ਬਾਈ ਆਪਣੇ ਈਪਾ ਬਾਈ ਤੇ ਹਰਦੀਪ ਬਾਈ ਚਾਹ ਛਕ ਰਹੇ ਆ। ਪਕੌੜੇ ਵੀ ਦਿਖਾ ਦਿੰਦੇ ਆਪਾਂ। ਖਤਮ ਕਰਤੇ, ਖਾ ਵੀ ਗਏ ਆ ਤੁਸੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਸਾਡੇ ਤਾਂ ਕਿਸਮਤ 'ਚ ਬਰਫੀ ਦਾ ਵੀ ਪੀਸ ਸੀਗੇ। ਹੋਰ ਕਿੱਪੇ ਬਾਈ, ਕਿਵੇਂ ਰਿਹਾ ਇਹ 60 ਕੁ ਕਿਲੋਮੀਟਰ ਦਾ ਸਫ਼ਰ?
ਠੀਕ ਰਿਹਾ, ਬਹੁਤ ਵਧੀਆ।
ਵਧੀਆ ਰਿਹਾ। 60 ਕਿਲੋਮੀਟਰ ਦਾ ਸਫ਼ਰ ਕਿਵੇਂ ਰਿਹਾ ਬਾਈ?
ਪਹਿਲਾ ਲੰਗਰ ਆਇਆ ਚਾਹ ਦਾ, ਛਕ ਕੇ ਤੇ ਬਸ।
ਉਦੋਂ ਬਾਅਦ ਚਾਲੇ ਪਾਉਣੇ ਆਪਾਂ ਚਾਹ ਛਕ ਕੇ।
ਤੇ ਪਹੁੰਚ ਜਾਂਗੇ।
ਹਾਂ, ਇਹ ਤਾਂ ਗੱਲ ਸਹੀ ਆ ਬਾਈ।
ਗਾਂਹ ਤੋਂ ਕੋਈ ਵੀ ਆਉਂਦਾ ਹੈ, ਇੱਥੋਂ ਸੁਨੇਹਾ ਚੱਲੇ, 5:30 ਵਜੇ ਨਿਕਲ ਜਿਓ ਉੱਥੋਂ।
ਹਾਂ ਬਾਈ। ਵੀ ਲਈ ਆਉਂਦਾ ਪਕੌੜੇ।
ਬਹੁਤ ਘੱਟ ਮਿਲਦੀ ਹੈ।
ਚਲੋ ਠੀਕ ਆ ਬਾਈ, ਅੱਗੇ ਦੱਸਦੇ ਆ ਤੁਹਾਨੂੰ, ਅਪਡੇਟ ਦਿੰਦੇ ਰਵਾਂਗੇ।
ਹਾਂਜੀ ਬਾਈ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਹਿਲਾਂ ਤਾਂ ਨਦੀ
ਹਾਂਜੀ, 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 ਹਾਂਜੀ।
ਜਿਹੜੀ ਉਹ ਸਾਹਮਣੇ ਨਦੀ ਆ ਰਹੀ ਹੈ, ਉਹ ਤਾਂ ਹੈਗੀ ਆ ਅਲਕਨੰਦਾ।
ਹਾਂਜੀ।
ਤੇ ਜਿਹੜਾ ਗੰਦਾ ਪਾਣੀ ਆ ਰਿਹਾ ਇੱਧਰਲੀ ਸਾਈਡੋਂ, ਇਹ ਹੈਗੀ ਆ ਭਾਗੀਰਥੀ।
ਹਾਂਜੀ।
ਇਹ ਆਪਾਂ ਹੁਣ ਦੇਵ ਪ੍ਰਯਾਗ ਆ ਗਏ।
ਓਕੇ।
ਦੇਵ ਪ੍ਰਯਾਗ।
ਇੱਥੇ ਦੋਨੇ ਨਦੀਆਂ ਦਾ ਸੰਗਮ ਹੁੰਦਾ ਵੀਰ ਜੀ।
ਠੀਕ ਹੈ ਜੀ।
ਸ਼੍ਰੀਨਗਰ ਟੱਪਣ ਤੋਂ ਬਾਅਦ ਤੇ ਰਸਤੇ 'ਚ ਇੰਨਾ ਸੋਹਣਾ ਮਾਹੌਲ ਆਇਆ ਬੀਚ ਵਾਲਾ। ਇੱਧਰ ਭਰਾ ਫਿਰਦੇ ਆਪਣੇ ਬੀਚ ਤੇ। ਇੱਥੇ ਸਾਰੇ ਹੇਮਕੁੰਟ ਸਾਹਿਬ ਵਾਲੇ ਯਾਤਰੀ ਇੱਥੇ ਪਹਿਲਾਂ। ਕਿਆ ਬਾਤ ਆ ਬਾਈ, ਕਿਆ ਮਾਹੌਲ ਹੈ ਬਾਈ। ਪਾਣੀ ਕਿੰਨਾ ਕੁ ਠੰਡਾ ਹੈ? ਹੈਂ?
पानी ठंडा है, एक बार नहाने के बाद पानी गर्म।
ਗਰਮ ਹੋ ਜਾਏਗਾ। ਚਲੋ ਦੇਖਦੇ, ਨਜ਼ਾਰਾ ਆ ਰਿਹਾ ਹੈ, ਨਜ਼ਾਰੇ ਹੀ ਤਾਂ ਲੈਣੇ ਆਪਾਂ। ਆ ਜਾਓ ਬਾਈ।
ਦੇਖੋ ਬਾਈ ਬੀਚ ਦੇ ਨਜ਼ਾਰੇ ਬਾਈ। ਆਹ ਦੇਖੋ ਬਾਈ, ਲੈ ਆਹ ਕੀ ਕਰੀ ਜਾਂਦੇ ਆ। ਆਹ ਹੱਟ ਲੈ ਰੌਣਕ ਮੇਲਾ।
ਬਾਈ, ਆਹ ਨਾ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ।
ਹਾਂ।
ਪਹਿਲਾਂ ਜਦੋਂ ਨਾਨਕੇ ਜਾਂਦੇ ਹੁੰਦੇ ਸੀ, ਛੱਪੜਾਂ 'ਚ ਨਾ ਜਾ ਕੇ ਉਦੋਂ ਐਂ ਬਣਾਉਂਦੇ ਹੁੰਦੇ ਸੀ।
ਹਾਂ।
ਤੇ
ਰਾਣਾ ਆਇਆ ਜੀ ਸਟ੍ਰਾਈਕ ਤੇ। ਓਹੋ, ਓ ਕੋਚ ਸਾਹਿਬ, ਤੂੰ ਕੋਚ ਸਾਹਿਬ। Good shot.
ਇਹਨਾਂ ਤੋਂ ਆਊਟ ਨਹੀਂ।
ਲਓ ਜੀ, ਸ਼ਹੀਦ ਭਾਈ ਮਤੀ ਦਾਸ ਨਗਰ ਦੀ ਟੀਮ ਦੇ ਮੈਂਬਰ। ਵੀਡੀਓ। ਸ਼ਹੀਦ ਭਾਈ ਮਤੀ ਦਾਸ ਨਗਰ ਦੀ ਟੀਮ ਦੇ ਕ੍ਰਿਕਟ ਖੇਡਦੇ ਹੋਏ ਸੁਖਦੀਪ ਸਿੰਘ।
ਆਈ ਰੱਖੀ ਰੱਖੀ ਆ ਕਿੱਟੀ ਆ।
ਦੁਬਾਰੇ ਫੇਰ ਦੁਬਾਰੇ।
ਠੰਡੇ ਠੰਡੇ ਪਾਣੀ ਦੇ ਚ ਨਹਾ ਕੇ ਨਜ਼ਾਰਾ ਆ ਗਿਆ ਯਾਰ, ਸਰੀਰ ਨਾ ਪੂਰਾ ਰਿਲੈਕਸ ਹੋ ਗਿਆ। ਬਾਈ ਕਿਵੇਂ ਲੱਗਿਆ? ਹੈ ਫੁੱਲ ਇੰਜੋਏ ਕੀਤਾ? ਚਲੋ ਵਧੀਆ ਵਧੀਆ। ਆਪਣਾ ਬਾਈ ਕਿੱਧਰ ਗਿਆ ਬਿੱਟੂ? ਆ ਜਾਓ ਬਾਈ ਜੀ। ਭਰਾ ਜੀ, ਕੀ ਸੋਚੀ ਨੇ ਤੁਸੀਂ? ਆ ਚੱਲ ਗਏ। ਚਲੋ ਆਪਾਂ ਆਉਂਦੇ ਹੋਏ ਫੇਰ ਦੇਖਾਂਗੇ।
ਰਸਤਾ ਬਣਾਤਾ।
ਆ ਯਾਰ ਬਹੁਤ ਵਧੀਆ ਟਨਲ ਬਣਾਤੀ ਹੈ ਨਾ। ਇਹ ਪਹਿਲਾਂ ਤਾਂ ਨਹੀਂ ਸੀ ਨਾ ਕੀਪੇ ਬਾਈ?
ਨਹੀਂ, ਐਤਕੀ ਹੈ ਪਹਿਲੀ ਵਾਰ।
ਪਹਿਲੀ ਵਾਰ ਬਣਾਈ ਹੈ ਨਾ ਇਹ।
ਨਹੀਂ, ਆਪਾਂ ਪਹਿਲੀ ਵਾਰ ਦੇਖੀ ਹੈ, ਆਪਾਂ ਨੂੰ ਆਏ ਵੀ ਬਹੁਤ ਸਾਲ ਹੋ ਗਏ।
ਇਹ ਹੁਣ ਇਹ ਨਹੀਂ ਪਤਾ ਕਿੰਨੇ ਕਿਲੋਮੀਟਰ ਦੀ ਹੋਊਗੀ। ਉੱਥੇ ਨਹਿਰ ਤੇ ਨਹਾਉਣ ਤੋਂ ਬਾਅਦ ਭੁੱਖ ਬਹੁਤ ਲੱਗਣ ਲੱਗ ਗਈ ਹੈ ਨਾ ਬਾਈ? ਭੁੱਖ ਤਾਂ ਲੱਗਦੀ ਹੈ। ਆ ਜਾਓ ਬਾਈ, ਤੁਸੀਂ ਵੀ ਆ ਜਾਓ, ਇੱਧਰ ਵੀ ਆ ਜਾਓ, ਚੱਕ ਲਓ ਕੋਈ ਨਾ।
ਆਉਂਦੇ ਆਉਂਦੇ ਹੀ, ਕੋਈ ਗੱਲ ਨਹੀਂ, ਆਉਂਦਾ, ਇੱਕ ਮਿੰਟ ਰੁਕੋ ਬਸ।
ਕਿਵੇਂ ਹੈ? ਵਧੀਆ?
ਹੁਣ ਤਾਂ ਭੁੱਖ ਲੱਗੀ ਹੈ, ਛੋਲੇ ਬਦਾਮ ਮਾਰ ਕੇ ਲੱਗਦੇ।
ਠੀਕ ਹੈ, ਠੀਕ ਹੈ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਰਾਸਤੇ 'ਚ ਜਾਂਦੇ ਇੱਥੇ ਸਾਰੇ ਸੰਗਤਾਂ ਲੰਗਰ ਛਕਦੀਆਂ।
ਨਗਰਾਸੂ ਆ ਗਿਆ, 150 ਕਿਲੋਮੀਟਰ ਆ ਰਿਸ਼ੀਕੇਸ਼ ਤੋਂ।
ਰਿਸ਼ੀਕੇਸ਼ ਤੋਂ ਬਾਈ 150 ਕਿਲੋਮੀਟਰ?
ਹਾਂ, 153।
ਫਿਰ ਤਾਂ ਆਪਾਂ ਨੇੜੇ ਹੀ ਲੈ ਲਿਆ ਕੰਮ। ਚਲੋ ਦੇਖਦੇ ਹਾਂ, ਨਾਲੇ ਮੱਥਾ ਟੇਕਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਬਿਲਡਿੰਗ ਬਹੁਤ ਚੇਂਜ ਹੋ ਗਈ ਹੈ ਨਾ ਬਾਈ ਅੱਗੇ ਨਾਲੋਂ।
ਸਾਰਾ ਓਪਨ ਸੀਗਾ ਨਾ, ਹੁਣ ਇੱਧਰ ਸਾਰਾ ਕਵਰ ਕਰ ਲਿਆ।
ਇਧਰੋਂ ਆ ਦੇਖੋ, ਚੇਂਜ ਹੋਈ ਜਾਂਦਾ ਆ। ਉਦੋਂ ਅੰਬ ਦਾ ਬੂਟਾ ਇੱਧਰ ਆਪਾਂ ਨੂੰ ਤਾਂ ਹੀ ਆਖਿਆ ਸੀ ਅੰਬ ਦਾ ਬੂਟਾ ਉੱਥੇ।
ਨੂੰ ਪਕਾਉਣ ਵਾਲਿਆਂ ਨੂੰ ਬੇਨਤੀ ਹੈ ਕਿ ਇੱਧਰ ਆ ਕੇ ਸੰਗਤਾਂ ਬੈਠੀਆਂ ਨੇ, ਆ ਕੇ ਲੰਗਰ ਪਕਾਓ। ਪ੍ਰਸਾਦਾ, ਚਾਵਲ, ਕੜ੍ਹੀ। ਆਪੋ ਆਪਣੀ ਲਾਈਨ ਦੇ
ਜਲੇਬੀਆਂ ਛਕਣ ਤੋਂ ਬਾਅਦ ਬਾਈ ਤਾਂ ਖੀਰ ਤੇ ਹੋ ਗਿਆ। ਖੀਰ ਤੇ ਹੋ ਗਏ ਬਾਈ।
ਗੁਰਮਤਿ ਦੇ ਜਾ, ਗੁਰਮਤਿ ਦੇ ਜਾ।
ਖੀਰ।
ਨਿਮਰਤਾ ਨਾਲ ਜਾਇਆ।
ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਅਸੀਂ ਹੋਟਲ ਹਿਮਾਲਿਅਨ ਵਿਊ ਹੋਟਲ ਦੇ ਵਿੱਚ ਰੁਕੇ ਹਾਂ ਤੇ ਇੱਥੋਂ ਗੋਬਿੰਦ ਘਾਟ ਸਹੀ 50-55 ਕਿਲੋਮੀਟਰ ਰਹਿ ਗਿਆ। ਵੈਸੇ ਸਫ਼ਰ ਤਾਂ 1.5 ਕੁ ਘੰਟੇ ਦਾ ਹੈ ਤੇ ਅਸੀਂ ਚਾਹ ਤੇ ਪਕੌੜੇ ਆਰਡਰ ਕੀਤੇ ਆ, ਦੇਖਦੇ ਹਾਂ। ਹਾਂ ਬਾਈ ਬਿੱਟੂ, ਕਿਵੇਂ?
ਠੀਕ ਹੈ ਜੀ, ਵਧੀਆ। ਹੋਰ?
ਆ ਗਏ ਆਪਣੇ ਚਾਹ ਪਕੌੜੇ ਰੈਡੀ ਹੈ ਕੰਮ? ਹਾਂਜੀ ਬਾਈ, ਆਹ ਆ ਗਏ ਪਕੌੜੇ ਆਪਣੇ, ਪਕੌੜੇ ਵੀ ਲਿਆਇਆ ਮੁੰਡਾ। ਕਮ ਮੀਠੇ ਵਾਲੀ ਕੌਫੀ।
और मीठा वाला है ये।
ਓਕੇ।
अच्छे
ਆ ਜਾਓ ਬਾਈ, ਹਰਦੀਪ ਬਾਈ।
ਸੌਸ ਦੇ ਦੇਣਾ ਭਈਆ।
ਇੱਧਰ ਵਿਊ ਦੇਖੋ ਯਾਰ ਨਾਲ ਹੋਟਲ ਦਾ, ਕਿੰਨਾ ਸੋਹਣਾ ਵਿਊ ਹੈ। ਇੱਧਰ ਝਰਨੇ। ਗੋਬਿੰਦ ਘਾਟ ਤੋਂ ਸਹੀ ਅਸੀਂ 18 ਕਿਲੋਮੀਟਰ ਰਹਿ ਗਏ ਤੇ ਤੁਹਾਨੂੰ ਅਸੀਂ ਆਹ ਪਰਬਤ ਦਿਖਾਉਣੇ ਆ ਜਿਹਦਾ ਨਾਮ ਹੈਗਾ ਹਾਥੀ ਪਰਬਤ। ਇਹ ਪਰਬਤ ਅਸੀਂ ਤਿੰਨ ਚਾਰ ਵਾਰੀ ਪਹਿਲਾਂ ਵੀ ਇੱਥੇ ਆਏ ਆ ਹੇਮਕੁੰਟ ਸਾਹਿਬ, ਉਦੋਂ ਦਾ ਪਤਾ ਸਾਨੂੰ ਕਿ ਇਹਦਾ ਨਾਮ ਹਾਥੀ ਪਰਬਤ ਹੈ, ਪਰ ਇਸ ਵਾਰ ਪਹਿਲੀ ਵਾਰ ਨਵਾਂ ਪਹਾੜ ਦਾ ਨਾਮ ਪਤਾ ਲੱਗਿਆ ਕਿ ਇਹਦਾ ਨਾਮ ਹੈਗਾ ਸਲੀਪਿੰਗ ਲੇਡੀ। ਉਹ ਪਹਾੜ ਤੁਹਾਨੂੰ ਆਹ ਦੇਖੋ ਬਾਈ, ਥੋੜ੍ਹਾ ਜ਼ੂਮ ਕਰ ਦਿਓ ਉੱਪਰ ਨੂੰ ਬਾਈ। ਇਹ ਜਿਹੜੀ ਇਸ ਤਰ੍ਹਾਂ ਦਾ ਪਹਾੜ ਹੈ, ਇਹਦਾ ਨਾਮ ਦਿੱਤਾ ਹੋਇਆ ਸਲੀਪਿੰਗ ਲੇਡੀ। ਇਹ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਪੂਰੀ ਧੁੱਪ ਪੈਂਦੀ ਹੈ ਤੇ ਇੱਕ ਤਰ੍ਹਾਂ ਦੀ ਲੇਡੀ ਸੁੱਤੀ ਪਈ ਨਜ਼ਰ ਆਉਂਦੀ ਹੈ। ਵੈਸੇ ਥੋੜ੍ਹਾ ਥੋੜ੍ਹਾ ਤਾਂ ਸਾਨੂੰ ਵੀ ਪਤਾ ਲੱਗ ਰਿਹਾ, ਸੋ ਜੇ ਤੁਹਾਨੂੰ ਲੱਗ ਰਿਹਾ ਤੁਸੀਂ ਆਪ ਦੱਸਿਓ।
ਹਰਦੀਪ ਬਾਈ, ਆਹ ਹਾਥੀ ਪਰਬਤ ਤਾਂ ਸਾਨੂੰ ਪਤਾ ਸੀ, ਆਹ ਪਹਾੜ ਦਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਬਾਈ, ਚੱਲੀਏ ਫਿਰ ਆਪਾਂ, 18 ਕਿਲੋਮੀਟਰ ਰਹਿ ਗਏ, ਰੂਮ ਲਵਾਂਗੇ ਉੱਥੇ, ਲੇਟ ਹੋ ਜਾਵਾਂਗੇ। ਹੋਰ ਹਰਦੀਪ ਬਾਈ, ਠੀਕ ਹੋ?
ਹਾਂਜੀ, ਗੋਬਿੰਦ ਘਾਟ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਗਏ ਅਸੀਂ। ਉੱਪਰ ਜਾਣ ਲਈ ਆ ਸੋਟੀਆਂ ਤੇ ਬਰਸਾਤੀਆਂ ਲਈਆਂ। ਸੋਟੀ ਦਾ ਰੇਟ ਇਹਨਾਂ ਨੇ ਇੱਥੇ ਲਾਇਆ 130 ਰੁਪਏ ਤੇ ਬਰਸਾਤੀ 100 ਰੁਪਏ। ਤੇ ਰੂਮ ਇੱਥੇ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ, ਇੱਥੇ ਰੂਮ ਨਹੀਂ ਮਿਲਦਾ। ਤੇ ਅਸੀਂ ਬਾਹਰ ਹੀ ਹੁਣ ਗੱਦੇ ਸੁੱਟੇ ਆ, ਉੱਥੇ ਦੇਖਦੇ ਆ। ਬਾਕੀ ਸਾਡੇ ਦੋ ਬੰਦੇ ਗਏ ਵੇ ਆ ਹੋਟਲ ਦਾ ਪੁੱਛਣ, ਪਰ ਹੋਟਲ ਦਾ ਵੀ ਬਹੁਤ ਔਖਾ ਇੱਥੇ। ਜੇ ਕੋਈ ਬੰਦਾ ਰਿਸ਼ੀਕੇਸ਼ ਤੋਂ ਚੱਲਦਾ ਤਾਂ ਥੋੜ੍ਹਾ ਜਿਹਾ ਜਲਦੀ ਚੱਲੋ, ਜਿਹੜਾ ਇੱਥੇ ਟਾਈਮ ਨਾਲ ਪਹੁੰਚ ਕੇ ਉਹਨੂੰ ਰੂਮ ਮਿਲ ਜੇ। ਤੇ ਬਾਕੀ ਅੱਗੇ ਅਪਡੇਟ ਆਪਾਂ ਫੇਰ ਦੇਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਸਾਨੂੰ 2000 ਰੁਪਏ ਦਾ ਰੂਮ ਮਿਲਿਆ, ਰੂਮ ਨੰਬਰ 34। ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਦੇ ਵਿੱਚ ਰੂਮ ਨੰਬਰ 34 ਕਿਹੋ ਜਿਹਾ ਹੈ। ਇੱਧਰ ਵਾਸ਼ਰੂਮ, ਰੂਮ।
ਸਤਿ ਸ਼੍ਰੀ ਅਕਾਲ ਜੀ।
ਰੂਮ ਬਹੁਤ ਮਿਹਨਤ ਕਰਨ ਤੋਂ ਬਾਅਦ ਮਿਲਿਆ ਬਾਈ, ਹੈ ਨਾ?
ਅੱਜ ਵੀ ਦਾਸ ਦੀ ਹਿੱਸੇ ਦਾਸ ਦੇ ਹਿੱਸੇ ਸੇਵਾ ਆਈ ਆ।
ਹਾਂ, ਚਲੋ ਦਾਸ ਦੇ ਇੱਧਰ ਰੂਮ ਦੇ ਬਾਹਰ ਬਾਲਕੋਨੀ ਤੇ ਇਹ ਜਾ ਰਹੀ ਹੈ ਨਦੀ, ਅਲਕਨੰਦਾ ਨਦੀ। ਉੱਪਰੋਂ ਬਾਈ ਜਿਹੜੇ ਉੱਪਰ ਮੱਥਾ ਟੇਕ ਕੇ ਆਏ ਆ ਗੋਬਿੰਦ ਆਪਣਾ ਹੇਮਕੁੰਟ ਸਾਹਿਬ, ਉਹ ਆ ਰਹੇ ਆ ਵਾਪਸ। ਤੇ ਨਾਲ ਸਾਡੇ ਪਾਰਕਿੰਗ, ਉਹ ਆਪਣੀ ਗੱਡੀ ਖੜ੍ਹੀ ਹੈ ਸਾਹਮਣੇ।
ਗੋਬਿੰਦ ਘਾਟ ਦੇ ਵਿੱਚ ਲੰਗਰ ਹਾਲ ਦੇ ਵਿੱਚ ਜੀ ਪ੍ਰਸ਼ਾਦਾ ਛਕਦੇ ਹੋਏ, ਖੀਰ, ਦਾਲ, ਇੱਧਰ ਮਿੱਠੀ ਸ਼ਰਧਾਈ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਵੇਰੇ ਸਹੀ 6 ਵਜੇ ਆਪਣਾ ਰਿਸ਼ੀਕੇਸ਼ ਤੋਂ ਚੱਲ ਕੇ ਗੋਬਿੰਦ ਘਾਟ ਆਏ ਹਾਂ ਜੀ। ਹੁਣ ਸ਼ਾਮ ਨੂੰ 6 ਹੀ ਵੱਜ ਗਏ ਸੀ ਬਾਈ?
6 ਵੱਜ ਗਏ ਸੀ।
6 ਵੱਜ ਗਏ ਸੀ। ਰਸਤੇ 'ਚ ਅਸੀਂ ਵਧੀਆ ਹੌਲੀ ਹੌਲੀ ਆਏ ਹਾਂ ਆਰਾਮ ਨਾਲ।
ਇੰਜੋਏ ਕਰ।
ਪਰ ਜਿਹੜੇ ਬੰਦੇ ਇੱਥੋਂ ਚੱਲਦੇ ਆ, ਉਹ ਥੋੜ੍ਹਾ ਜਿਹਾ ਜਲਦੀ ਚੱਲਿਆ ਕਰਨ, ਇੱਥੇ ਰੂਮ ਦੀ ਥੋੜ੍ਹੀ ਦਿੱਕਤ ਹੈ।
ਹਾਂ।
ਰੂਮ ਮਿਲ, ਹਾਂ, ਰਸ਼ ਜ਼ਿਆਦੇ ਹੈ ਤੇ ਥੋੜ੍ਹਾ ਜਿਹਾ ਜਲਦੀ ਚੱਲਿਆ ਕਰੋ। ਬਾਕੀ ਬਾਈ ਹੋਰ?
ਬਹੁਤ ਰਸਤੇ ਵਿੱਚ ਯਾਤਰਾ ਬਹੁਤ ਵਧੀਆ ਰਹੀ ਤੇ ਗੁਰਦੁਆਰਾ ਦਮਦਮਾ ਸਾਹਿਬ ਪ੍ਰਸ਼ਾਦਾ ਛਕਿਆ ਸੀ।
ਹਾਂਜੀ।
ਬਹੁਤ ਵਧੀਆ ਪ੍ਰਬੰਧ ਆ ਉਹਨਾਂ ਦਾ ਤੇ ਉਹਨਾਂ ਦੇ ਕੋਲੇ ਕਮਰੇ ਵੀ ਹੈ, ਜੇਕਰ ਕੋਈ ਲੇਟ ਫੇਟ ਹੁੰਦਾ ਤਾਂ ਉਹਨਾਂ ਕੋਲੇ ਰਹਿਣ ਦਾ ਪ੍ਰਬੰਧ ਵੀ ਬਹੁਤ ਵਧੀਆ ਤੇ ਜ਼ਰੂਰ ਰਹੋ। ਤੇ ਸੋ ਕੱਲ੍ਹ ਨੂੰ ਨਵਾਂ ਦਿਨ ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਸ਼ੁਰੂ ਕਰਾਂਗੇ ਯਾਤਰਾ ਪੈਦਲ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਲਈ। ਤੇ ਬਣੇ ਰਹੋ ਵੀਡੀਓ ਦੇ ਨਾਲ, ਕੱਲ੍ਹ ਨੂੰ ਸੁਬਾਹ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।